Air Canada ਤੇ ਇਸ ਦੇ ਹਜ਼ਾਰਾਂ ਪਾਇਲਟਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਦੇ ਦੁਆਰਾ ਇੱਕ ਲੇਬਰ ਸੌਦੇ ਦੇ ਉੱਤੇ ਗੱਲਬਾਤ ਕਰਨ ਤੇ ਦੇਸ਼ ਵਿਆਪੀ ਬੰਦ ਨੂੰ ਵਿਘਨ ਪਾਉਣ ਤੋਂ ਰੋਕਣ ਤੋਂ ਬਾਅਦ ਹੁਣ ਯਾਤਰੀਆਂ, ਕਾਰੋਬਾਰੀ ਸਮੂਹਾਂ ਤੇ ਸਿਆਸਤਦਾਨਾਂ ਨੇ ਰਾਹਤ ਦਾ ਪ੍ਰਗਟਾਵਾ ਕੀਤਾ। ਕੈਨੇਡਾ ਦੇ ਸਭ ਤੋਂ ਵੱਡੇ ਏਅਰ ਕੈਰੀਅਰ ਨੇ ਐਤਵਾਰ ਅੱਧੀ ਰਾਤ ਤੋਂ ਥੋੜੀ ਦੇਰ ਬਾਅਦ ਐਲਾਨ ਕੀਤਾ ਕਿ ਉਹ ਏਅਰਲਾਈਨ ਪਾਇਲਟ ਐਸੋਸੀਏਸ਼ਨ ਦੇ ਨਾਲ ਇੱਕ ਆਰਜ਼ੀ 4 ਸਾਲਾਂ ਦੇ ਸਮੂਹਿਕ ਸਮਝੌਤੇ ਦੇ ਉੱਤੇ ਪਹੁੰਚ ਗਏ ਨੇ। ਏਅਰ ਕੈਨੇਡਾ ਹੁਣ ਮੁਸਾਫਰਾਂ ਨੂੰ ਹਵਾ ਦੇ ਵਿੱਚ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਇਸ ਦੇ ਸ਼ੁਰੂ ਤੋਂ ਪਹਿਲਾਂ ਬਹੁਤ ਕੰਮ ਰੁਕਿਆ ਹੋਇਆ ਹੈ। ਕੈਰੀਅਰ ਦੇ ਇਸ ਦੇ ਪਾਇਲਟ ਹਫ਼ਤੇ ਦੇ ਅੰਤ ਵਿੱਚ ਇੱਕ ਅਸਥਾਈ ਇਕਰਾਰਨਾਮੇ ਤੇ ਪਹੁੰਚੇ ਤੇ ਹੁਣ ਏਅਰਲਾਈਨ ਕੁਝ ਨਵੀਆਂ ਬੁਕਿੰਗਾਂ, ਬੋਨਸ ਐਰੋਪਲੇਨ ਪੁਆਇੰਟਸ ਤੇ ਆਪਣੇ ਲਾਉਂਜ ਦੇ ਲਈ ਵਾਊਚਰ ਤੇ 25% ਦੀ ਛੋਟ ਦੀ ਪੇਸ਼ਕਸ਼ ਕਰ ਰਹੀ ਹੈ। ਪਰ ਇੱਕ ਪ੍ਰਾਹੁਣਚਾਰੀ ਮਾਹਰ ਦਾ ਕਹਿਣਾ ਹੈ ਕਿ ਹਾਲਾਂਕਿ ਇਹ ਯਾਤਰੀਆਂ ਨੂੰ ਹਵਾ ਦੇ ਵਿੱਚ ਵਾਪਸ ਲੁਭਾਉਣ ਦੀ ਏਅਰ ਕੈਨੇਡਾ ਦੀ ਯੋਜਨਾ ਦਾ ਸਾਰਾ ਹਿੱਸਾ ਹੈ, ਇਸ ਦਾ ਨੁਕਸਾਨ ਪਹਿਲਾਂ ਹੀ ਹੋ ਸਕਦਾ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਮਾਹਰ ਦਾ ਕਹਿਣਾ ਹੈ ਕਿ ਹੌਸਪਿਟੈਲਿਟੀ ਉਦਯੋਗ ਦੀਆਂ ਕੰਪਨੀਆਂ, ਹੋਟਲ ਸਥਾਨ ਜੋ ਸੰਮੇਲਨਾਂ, ਰੈਸਟੋਰੈਂਟਾਂ ਤੇ ਹੋਰਾਂ ਦੀ ਮੇਜ਼ਬਾਨੀ ਕਰਦੀਆਂ ਨੇ, ਅਜੇ ਵੀ ਕੁਝ ਰੁਕਾਵਟਾਂ ਤੇ ਜਿਹੜੀਆਂ ਨੇ ਉਹ ਟਿਕੀਆਂ ਰਹਿਣਗੀਆਂ। ਉਹਨਾਂ ਦੱਸਿਆ ਕਿ ਹੋਟਲ ਵਪਾਰਕ ਯਾਤਰੀਆਂ ਨੂੰ ਅਨੁਕੂਲਿਤ ਕਰਨ ਦੇ ਯੋਗ ਨਹੀਂ ਹਨ, ਜੋ ਉਹਨਾਂ ਨੂੰ ਆਮ ਤੌਰ ਤੇ ਉਸੇ ਸਮੇਂ ਦੌਰਾਨ ਹੋਣਾ ਚਾਹੀਦਾ ਹੈ। ਇਸ ਲਈ ਸਪਸ਼ਟ ਤੌਰ ਤੇ ਉਦਯੋਗ ਦੇ ਵਿੱਚ ਬਹੁਤ ਸਾਰਾ ਸਪਲਾਇਰਾਂ ਲਈ ਮਾਲੀਏ ਦਾ ਵੀ ਨੁਕਸਾਨ ਹੋਵੇਗਾ। ਕੈਨੇਡਾ ਦੇ ਸਭ ਤੋਂ ਵੱਡੇ ਏਅਰ ਕੈਰੀਅਰ ਨੇ ਅੱਧੀ ਰਾਤ ਤੋਂ ਥੋੜੀ ਦੇਰ ਬਾਅਦ ਐਲਾਨ ਕੀਤਾ ਕਿ ਉਹ ਏਅਰਲਾਈਨ ਪਾਇਲਟ ਐਸੋਸੀਏਸ਼ਨ ਦੇ ਨਾਲ ਇੱਕ ਆਰਜ਼ੀ 4 ਸਾਲਾਂ ਦੇ ਸਮੂਹਿਕ ਸਮਝੌਤੇ ਦੇ ਉੱਤੇ ਪਹੁੰਚੇ ਨੇ। ਇੱਕ ਸਾਲ ਤੋਂ ਵੱਧ ਸਮੇਂ ਦੇ ਸਮਝੌਤੇ ਦੀ ਗੱਲਬਾਤ ਤੋਂ ਬਾਅਦ ਹੋਏ ਸੌਦੇ ਨੇ ਇਹ ਸੰਭਾਵਨਾ ਨੂੰ ਖਤਮ ਕਰ ਦਿੱਤਾ ਕਿ ਯੂਨੀਅਨ ਦੁਆਰਾ ਨੁਮਾਇੰਦਗੀ ਕਰਨ ਵਾਲੇ 5200 ਏਅਰ ਕੈਨੇਡਾ ਦੇ ਪਾਇਲਟਾਂ ਨੂੰ ਬੰਦ ਕੀਤਾ ਜਾ ਸਕਦਾ ਹੈ ਜਾਂ ਨੌਕਰੀ ਛੱਡ ਦਿੱਤੀ ਜਾ ਸਕਦੀ ਹੈ। ਛੋਟੀਆਂ ਕਮਿਊਨਿਟੀਆਂ ਤੇ ਇਸ ਦਾ ਜ਼ਿਆਦਾ ਪ੍ਰਭਾਵ ਪੈਂਦਾ ਹੈ। ਏਅਰ ਕੈਨੇਡਾ ਜਿਨ੍ਹਾਂ ਮੰਜ਼ਿਲਾਂ ਲਈ ਉਡਾਨ ਭਰ ਰਹੀ ਹੈ, ਖਾਸ ਕਰਕੇ ਉਹ ਮੰਜ਼ਿਲਾਂ ਜਿੱਥੇ ਏਅਰ ਕੈਨੇਡਾ ਮੁੱਖ ਖਿਡਾਰੀ ਹੈ, ਉਹਨਾਂ ਹੋਟਲਾਂ ਬਾਰੇ ਵੀ ਸੋਚਿਆ ਜਾ ਰਿਹਾ ਜਿਨ੍ਹਾਂ ਨੂੰ ਵਪਾਰਕ ਤੌਰ ਤੇ ਕਾਰੋਬਾਰੀ ਯਾਤਰੀਆਂ ਦੀ ਉਡੀਕ ਰਹਿੰਦੀ ਹੈ। ਖਾਸ ਕਰਕੇ ਇਹ ਸਥਿਤੀ ਹੋਣੀ ਸੀ ਜੇਕਰ ਕੰਮ ਰੁਕਿਆ ਹੁੰਦਾ। ਵੀਰਵਾਰ ਨੂੰ ਏਅਰ ਕੈਨੇਡਾ ਨੇ ਇੱਕ ਮਹੱਤਵਪੂਰਨ ਹਵਾਈ ਵਿਘਨ ਤੋਂ ਬਚਣ ਲਈ ਫੈਡਰਲ ਸਰਕਾਰ ਨੂੰ ਇਸ ਮਾਮਲੇ 'ਚ ਦਖਲ ਦੇਣ ਦੀ ਮੰਗ ਕੀਤੀ ਸੀ। ਏਅਰ ਕੈਨੇਡਾ ਦਾ ਸੰਚਾਲਨ ਰੁਕਣ ਤੇ ਪ੍ਰਤੀ ਦਿਨ 1,10,000 ਯਾਤਰੀ ਪ੍ਰਭਾਵਿਤ ਹੋਣਗੇ। ਏਅਰਲਾਈਨ ਦਾ ਕਹਿਣਾ ਹੈ ਕਿ ਕੁਝ ਸੇਵਾਵਾਂ ਜਿਵੇਂ ਕਿ ਕਾਰਗੋ ਤੇ ਵਕੇਸ਼ਨਸ ਪੈਕੇਜ ਪ੍ਰਭਾਵਿਤ ਹੋਣੇ ਸ਼ੁਰੂ ਹੋ ਜਾਣਗੇ, ਜਦੋਂ ਕਿ 18 ਸਤੰਬਰ ਨੂੰ ਮੁਕੰਮਲ ਬੰਦ ਹੋ ਸਕਦਾ ਹੈ। ਏਅਰਲਾਈਨ ਅਤੇ ਪਾਇਲਟ ਐਤਵਾਰ ਤੋਂ ਹੜਤਾਲ ਜਾਂ ਤਾਲਾਬੰਦੀ ਜਾਂ 72 ਘੰਟੇ ਦਾ ਨੋਟਿਸ ਜਾਰੀ ਕਰਨ ਦੀ ਸਥਿਤੀ ਵਿੱਚ ਹੋਣਗੇ। ਏਅਰਲਾਈਨ ਦਾ ਕਹਿਣਾ ਹੈ ਕਿ ਯੂਨੀਅਨ ਗੈਰਵਾਜਬ ਤਨਖਾਹਾਂ ਦੀਆਂ ਮੰਗਾਂ ਤੇ ਅੜੀ ਹੋਈ ਹੈ। ਯੂਨੀਅਨ ਦਾ ਕਹਿਣਾ ਹੈ ਕਿ ਕਾਰਪੋਰੇਟ ਲਾਲਚ ਗੱਲਬਾਤ ਵਿੱਚ ਅੜਿੱਕਾ ਹੈ, ਕਿਉਂਕਿ ਏਅਰ ਕੈਨੇਡਾ ਆਪ ਰਿਕਾਰਡ ਮੁਨਾਫੇ ਕਮਾ ਰਹੀ ਹੈ, ਪਰ ਪਾਇਲਟਾਂ ਨੂੰ ਮਾਰਕੀਟ ਤੋਂ ਘੱਟ ਮੁਆਵਜ਼ੇ ਨੂੰ ਸਵੀਕਾਰ ਕਰਨ ਦੀ ਉਮੀਦ ਹੈ। ਦੱਸ ਦਈਏ ਕਿ ਇਸ ਸੰਬੰਧੀ ਟਰੂਡੋ ਨੇ ਵੀ ਕਿਹਾ ਸੀ ਕਿ ਲੇਬਰ ਵਿਵਾਦਾਂ ਦੇ ਉੱਤਮ ਹੱਲ ਗੱਲਬਾਤ ਦੀ ਟੇਬਲ ਤੇ ਹੁੰਦੇ ਨੇ ਤੇ ਉਹ ਉਮੀਦ ਕਰਦੇ ਨੇ ਕਿ ਦੋਵੇਂ ਧਿਰਾਂ ਗੱਲਬਾਤ ਰਾਹੀਂ ਮਸਲੇ ਨੂੰ ਹੱਲ ਕਰਨਗੀਆਂ।
ਸੋ ਇਸ ਦੇ ਮਸਲੇ ਨੂੰ ਹੱਲ ਕਰਨ ਦੇ ਲਈ ਕੋਸ਼ਿਸ਼ਾਂ ਵੀ ਜਿਹੜੀਆਂ ਜਾਰੀ ਸੀ, ਪਰ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਕਿਸੇ ਆਰਜ਼ੀ ਸਮਝੌਤੇ ਤੇ ਪਹੁੰਚ ਕੇ ਹੜਤਾਲ ਖਤਮ ਕੀਤੀ ਜਾਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।